ਅਸੀਂ ਆਪਦੀ ਪ੍ਰੈਕਟਿਸ ਦੇ ਵਿੱਚ ਹੁਣ ਦੇਖਦੇ ਹਾਂ ਵੀ ਰਿਪੋਰਟ ਦੇਖ ਕੇ ਪੇਸ਼ੈਂਟ ਨੂੰ ਪੁੱਛਦੇ ਹਾਂ ਵੀ ਤੁਹਾਨੂੰ ਜੀ ਜਦੋਂ ਰੋਟੀ ਖਾ ਲੈਂਦੇ ਹੋ, ਗਲੇ ਤੋਂ ਲੈ ਕੇ ਇੱਥੇ ਤੱਕ ਸਾੜ ਤਾਂ ਨਹੀਂ ਪੈਂਦਾ? ਉਹ ਕਹਿੰਦੇ ਬਿਲਕੁਲ ਪੈਂਦਾ ਜੀ। ਅੱਛਾ, ਜੇ ਤੁਸੀਂ ਥੋੜ੍ਹਾ ਜਿਹਾ ਪੌੜੀਆਂ ਚਾਰ ਵੱਧ ਚੜ੍ਹ ਲਓ, ਜਿਵੇਂ ਪਹਿਲਾਂ ਨਹੀਂ ਚੜ੍ਹਦਾ ਹੋਊਗਾ ਸਾਹ, ਹੁਣ ਸਾਹ ਤਾਂ ਨਹੀਂ ਚੜ੍ਹਨ ਲੱਗਿਆ? ਕਹਿੰਦੇ ਬਿਲਕੁਲ ਚੜ੍ਹਦਾ ਜੀ। ਅੱਛਾ, ਜਦੋਂ ਸਵੇਰੇ ਉੱਠਦੇ ਹੋ, ਗਿੱਟਾ ਪੈਰ ਧਰਤੀ ਤੇ ਲਾਉਂਦੇ ਹੋ, ਉਦੋਂ ਇੱਕੋਦਮ ਤੁਹਾਡਾ ਗਿੱਟਾ ਤਾਂ ਨਹੀਂ ਦੁਖਦਾ? ਉਹ ਕਹਿੰਦੇ ਬਿਲਕੁਲ ਦੁਖਦਾ ਜੀ। ਤਾਂ ਦੇਖੋ, ਇਹ ਰਿਪੋਰਟਾਂ ਸਾਨੂੰ ਸੰਕੇਤ ਕੁਛ ਹੱਦ ਤੱਕ ਦਿੰਦੀਆਂ ਨੇ, ਇਹ ਗੱਲ ਸੱਚ ਆ। ਮਸਲਾ ਇੱਥੇ ਇਹ ਹੈ ਵੀ ਇਹਦੇ ਆਧਾਰ ਤੇ ਜਿਹੜੀ ਅੱਜ ਸਾਡੇ ਲੋਕਾਂ ਨਾਲ ਚੀਟਿੰਗ ਹੋ ਰਹੀ ਹੈ ਜਾਂ ਠੱਗੀ ਹੋ ਰਹੀ ਆ, ਉਹ ਇਸੇ ਵੱਡੇ ਪੈਮਾਨੇ ਤੇ ਹੋ ਰਹੀ ਆ ਵੀ ਲੋਕਾਂ ਨੂੰ ਕਹਤਾ ਵੀ ਦੇਸੀ ਘਿਓ ਖਾਣਾ ਨਹੀਂ। ਅੱਗੇ ਅਸੀਂ ਕਈ ਵਾਰੀ ਇਹ ਉਦਾਹਰਨ ਦਿੱਤਾ ਵੀ ਦੇਸੀ ਘਿਓ ਮੈਂ ਫਰੂਕੀ ਜੀ ਤੁਹਾਨੂੰ ਕਹਾਂ ਦਸ ਸਾਲ ਤੱਕ ਤੁਸੀਂ ਖਾਣਾ ਨਹੀਂ, ਤੇ ਦਸ ਸਾਲ ਤੱਕ ਤੁਹਾਨੂੰ ਕੋਈ ਬੰਦਾ ਕਹੇ ਬੀਪੀ ਦੀ ਗੋਲੀ ਖਾਓ, ਤੇ ਅਸੀਂ ਕਦੋਂ ਆਪਦੀ ਅਕਲ ਨੂੰ ਹੱਥ ਮਾਰ ਕੇ ਸੋਚਣਾ ਵੀ ਅਸੀਂ ਕੀ ਕਰ ਰਹੇ ਹਾਂ।
ਠੀਕ ਹੈ। ਰਿਪੋਰਟਾਂ ਦੇ ਆਧਾਰ ਤੇ ਖੁਦ ਨੂੰ ਬਿਮਾਰ ਨਾ ਮੰਨੋ ਜੇ ਤੁਹਾਨੂੰ ਸਿੰਪਟਮ ਨਹੀਂ ਹੈਗੇ।
ਜੇ ਸਿੰਪਟਮ ਆ ਵੀ ਗਿਆ, ਬਿਮਾਰ ਆਪਦੇ ਆਪ ਨੂੰ ਫਰੂਕੀ ਜੀ ਤਾਂ ਵੀ ਨਹੀਂ ਮੰਨਣਾ। ਜਦੋਂ ਸਾਡੇ ਕੋਲੇ ਉਹ ਪੇਸ਼ੈਂਟ ਆਏ ਤੇ ਉਹਨਾਂ ਦੇ ਅਸੀਂ ਰਿਪੋਰਟਾਂ ਦੇਖੀਆਂ, ਉਹ ਕਹਿੰਦੇ ਡਾਕਟਰ ਸਾਹਿਬ ਦੇਖਿਓ ਮਾੜਾ ਜਿਹਾ, ਬਚ ਜਾਂਗੇ ਅਸੀਂ? ਉਹ ਕਹਿੰਦੇ ਜਿਹਤੋਂ ਅਸੀਂ ਰਿਪੋਰਟ ਕਰਾਈ ਆ, ਉਹ ਬੰਦਾ ਸਾਨੂੰ ਕਹਿੰਦਾ ਵੀ ਸਾਨੂੰ ਤਾਂ ਜੀ ਫੈਟੀ ਲਿਵਰ ਗ੍ਰੇਡ ਥ੍ਰੀ ਆ ਤੇ ਬਚਣ ਦੇ ਚਾਂਸ ਬਹੁਤ ਘੱਟ ਨੇ, ਤਾਂ ਤੁਸੀਂ ਫਲਾਨੇ ਹਸਪੀਟਲ ਦੇ ਵਿੱਚ ਜਾ ਕੇ ਨਾਲ ਦੀ ਨਾਲ ਆਪਦਾ ਲਿਵਰ ਟਰਾਂਸਪਲਾਂਟ ਕਰਾਓ, ਤੁਹਾਡੀ ਤਾਂ ਸਿਚੁਏਸ਼ਨ ਇਹੋ ਜਿਹੀ ਆ। ਜਦੋਂ ਸਾਡੇ ਕੋਲੇ ਕੇਸ ਆਇਆ, ਅਸੀਂ ਦੇਖਿਆ ਵੀ ਫੈਟੀ ਲਿਵਰ ਗ੍ਰੇਡ ਥ੍ਰੀ ਆ, ਜੋ ਕਿ ਅਸੀਂ ਆਪਦੀ ਪ੍ਰੈਕਟਿਸ ਦੇ ਵਿੱਚ ਦੇਖਦੇ ਵੀ ਮਹਾਰਾਜਾ ਸ਼ਾਹੀ ਸ਼ਰਬਤ ਦੇ ਯੂਜ਼ ਦੇ ਨਾਲ ਅਸੀਂ ਉਹਨੂੰ ਰਿਵਰਸ ਕੀਤਾ ਹੋਇਆ। ਬਹੁਤ ਸਾਰੀਆਂ ਰਿਪੋਰਟਸ ਨੇ ਜਿਹਦੇ ਵਿੱਚ ਫੈਟੀ ਲਿਵਰ ਰਿਵਰਸ ਹੋ ਗਿਆ।
ਫੈਟੀ ਲੀਵਰ। ਇਹ ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਹੈਗਾ, ਹੁਣ ਇਹ ਦੱਸੋ ਵੀ ਇਹ ਰਿਪੋਰਟਾਂ ਜਿੰਨੀਆਂ ਮਰਜ਼ੀ ਖਰਾਬ ਹੋਣ, ਚਾਹੇ ਉਹ ਪੇਟ ਦੀਆਂ ਹੋਣ, ਚਾਹੇ ਲੀਵਰ ਦੀਆਂ ਹੋਣ, ਚਾਹੇ ਜੋੜਾਂ ਦੇ ਦਰਦਾਂ ਦੀਆਂ ਹੋਣ, ਚਾਹੇ ਰਾਤ ਨੂੰ ਨੀਂਦ ਨਾ ਆਉਣ ਦੀ ਸਮੱਸਿਆ ਹੋਵੇ, ਚਾਹੇ ਹਾਜ਼ਮੇ ਨਾਲ ਸੰਬੰਧਿਤ ਹੋਣ, ਕਿੰਨੇ ਦਿਨਾਂ 'ਚ ਪਲਟੀ ਮਾਰ ਜਾਣਗੀਆਂ?
ਸੌ ਗੱਲਾਂ ਦੀ ਇੱਕ ਗੱਲ, ਤੁਸੀਂ ਅੱਜ ਆਪਦੀ ਰਿਪੋਰਟ ਕਰਾਓ, ਕੋਈ ਮਰਜ਼ੀ ਕਿਸੇ ਮਰਜ਼ੀ ਬਿਮਾਰੀ ਦੇ ਨਾਲ ਤੁਸੀਂ ਜੂਝ ਰਹੇ ਹੋ, ਤੁਸੀਂ ਅੱਜ ਆਪਦੀ ਰਿਪੋਰਟ ਕਰਾਓ।
ਠੀਕ ਹੈ।
ਪੰਤਾਲੀ ਦਿਨ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਣਾ, ਪੰਤਾਲੀ ਦਿਨਾਂ ਬਾਅਦ ਦੂਜੀ ਰਿਪੋਰਟ ਕਰਾਓ, ਰਿਜ਼ਲਟ ਤੁਹਾਡੇ ਅੱਗੇ ਹੋਊਗਾ। ਪਹਿਲਾਂ ਵਾਲੀ ਰਿਪੋਰਟ ਤੋਂ ਇੰਪਰੂਵਡ ਰਿਪੋਰਟ ਤੁਹਾਡੀ ਐਤਕੀ ਆਊਗੀ ਹੀ ਆਊਗੀ। ਜਿਹੜੇ ਪੇਸ਼ੈਂਟ ਦੇ ਐਸ ਜੀ ਪੀ ਟੀ ਵਧਣ ਲੱਗ ਜਾਣ ਤਾਂ ਤੁਸੀਂ ਉੱਥੋਂ ਸਿੱਧਾ ਸੰਕੇਤ ਲਾ ਲਓ ਵੀ ਬੰਦੇ ਨੂੰ ਕੋਲੇਸਟ੍ਰੋਲ ਵੱਧ ਰਿਹਾ ਹੋਊਗਾ ਸਰੀਰ ਦੇ ਵਿੱਚ। ਜੇ ਤੁਸੀਂ ਕਿਸੇ ਵੀ ਡਾਇਬਟੀਜ਼ ਪੇਸ਼ੈਂਟ ਨੂੰ ਦੇਸੀ ਘਿਓ ਖਵਾਉਣਾ ਸ਼ੁਰੂ ਕਰ ਦੋ, ਤੁਸੀਂ ਦੇਖੋਗੇ ਉਹਦੀ ਡਾਇਬਟੀਜ਼ ਕੰਟਰੋਲ ਹੋਣ ਲੱਗ ਗਈ, ਅੰਟਿਲ ਔਰ ਅਨਲੈਸ ਚਾਹੇ ਉਹ ਆਪਦੀ ਡਾਈਟ ਕੰਟਰੋਲ ਕਰ ਰਿਹਾ, ਚਾਹੇ ਉਹ ਆਪਦੀ ਡਾਈਟ ਕੰਟਰੋਲ ਨਹੀਂ ਕਰ ਰਿਹਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਮੇਰੇ ਨਾਲ ਨੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ। ਜਿਹੜੀਆਂ ਰਿਪੋਰਟਾਂ ਅਸੀਂ ਕਰਵਾ ਕੇ ਬੜੇ ਖੁਸ਼ ਹੋ ਜਾਂਦੇ ਹਾਂ ਤੇ ਕਈ ਵਾਰ ਬਹੁਤ ਜ਼ਿਆਦਾ ਉਦਾਸੀ ਸਾਡੀਆਂ ਰਿਪੋਰਟਾਂ ਦੇਖਣ ਤੋਂ ਬਾਅਦ ਡਾਕਟਰ ਦੇ ਕਹੇ ਬੋਲਾਂ ਨਾਲ ਸਾਡੇ ਕੰਨਾਂ ਦੇ ਵਿੱਚ ਪੈ ਜਾਂਦੀ ਹੈ, ਤਾਂ ਉਹ ਵੀ ਬਹੁਤ ਵੱਡੀ ਬਿਮਾਰੀ ਦਾ ਕਾਰਨ ਬਣ ਸਕਦੀ ਹੈ। ਅਜਿਹੇ ਦੇ ਵਿੱਚ ਅਸੀਂ ਰਿਪੋਰਟਾਂ ਕਰਾਉਣ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਰੱਖੀਏ ਤੇ ਕਿਹੜੀਆਂ ਗੱਲਾਂ ਨੂੰ ਅਸੀਂ ਨਜ਼ਰਅੰਦਾਜ਼ ਕਰੀਏ, ਇਹ ਉਹ ਗੱਲਬਾਤ ਅੱਜ ਤੁਹਾਡੇ ਵਾਸਤੇ ਅਸੀਂ ਲੈ ਕੇ ਆਏ ਹਾਂ। ਸਾਡੇ ਨਾਲ ਨੇ ਜੇਡੀ ayurveda ਦੇ ਪ੍ਰਬੰਧਕ ਯੋਧਾ ਸਿੰਘ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ।
ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਦਰਸ਼ਕ ਵੀਡੀਓ ਵੇਖ ਰਹੇ ਹੋ, ਤੇ ਬਹੁਤ ਬਹੁਤ ਧੰਨਵਾਦ ਫਰੂਕੀ ਜੀ ਤੁਹਾਡਾ, ਤੁਸੀਂ ਸਾਨੂੰ ਇਸ ਮਾਧਿਅਮ ਰਾਹੀਂ ਲੋਕਾਂ ਤੱਕ ਆਪਾਂ ਇੱਕ ਜਿਹੜਾ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ ਉਹਦੇ ਵਿੱਚ ਇੱਕ ਆਪਾਂ ਹਿੱਸਾ ਪਾ ਰਹੇ ਹਾਂ।
ਅੱਛਾ, ਪਿਛਲੀ ਵਾਰ ਤੁਸੀਂ ਦੱਸਿਆ ਸੀ ਪੰਜ ਗਲਤੀਆਂ, ਬੜੀਆਂ ਲੋਕਾਂ ਨੇ ਪਸੰਦ ਕੀਤੀਆਂ। ਇਹ ਵੀਡੀਓ ਦੇ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਪੁਰਾਣੀ ਵੀਡੀਓ ਦਾ ਲਿੰਕ ਤੁਹਾਨੂੰ ਦੇਣ ਵੀ ਦੇ ਵੀ ਦਵਾਂਗੇ ਤੇ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਬਿਮਾਰੀ ਵੇਲੇ ਕਿਹੜੀਆਂ ਪੰਜ ਗਲਤੀਆਂ ਕਰਦੇ ਹਾਂ। ਬੜੀ ਲੋਕਾਂ ਨੇ ਪਸੰਦ ਕੀਤੀ। ਇਸ ਵਾਰ ਤੁਸੀਂ ਮੁੱਦਾ ਚੱਕਿਆ ਰਿਪੋਰਟਾਂ ਦਾ। ਰਿਪੋਰਟਾਂ ਤਾਂ ਵਾਹਵਾ ਤੁਹਾਡੇ ਕੋਲ ਵੀ ਪਈਆਂ ਨੇ, ਦੇਖੋ ਰਿਪੋਰਟਾਂ ਦੇ ਥੱਬਿਆਂ ਦੇ ਥੱਬੇ ਹੈਗੇ ਨੇ ਜਿਹੜੇ ਇੱਥੇ ਪਏ ਨੇ। ਕੀ ਗੱਲ ਸਾਂਝੀ ਕਰਨੀ ਚਾਹੋ, ਕਿਹੜੀ ਅਹਿਮ ਅਹਿਮ ਗੱਲ ਹੈਗੀ ਹੈ
ਜਿਹੜੀ ਫਰੂਕੀ ਜੀ ਅਸੀਂ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਖਤਰਨਾਕ ਚੀਜ਼ ਅਸੀਂ ਦੇਖਦੇ ਹਾਂ, ਉਹ ਅਸੀਂ ਇਹ ਦੇਖਦੇ ਹਾਂ ਵੀ ਬੰਦੇ ਨੂੰ ਦਿੱਕਤ ਕੋਈ ਨਹੀਂ ਹੈਗੀ, ਬਟ ਰਿਪੋਰਟਾਂ ਅਨੁਸਾਰ ਉਹ ਬੰਦਾ ਮਰੀਜ਼ ਆ।
ਹੂੰ
ਜਦੋਂ ਸਾਡੇ ਕੋਲ ਉਹ ਪੇਸ਼ੈਂਟ ਆਏ ਤੇ ਉਹਨਾਂ ਦੇ ਅਸੀਂ ਰਿਪੋਰਟਾਂ ਦੇਖੀਆਂ, ਉਹ ਕਹਿੰਦੇ ਡਾਕਟਰ ਸਾਹਿਬ ਦੇਖਿਓ ਮਾੜਾ ਜਿਹਾ ਬਚ ਜਾਂਗੇ ਅਸੀਂ। ਤੇ ਸਾਨੂੰ ਐਂ ਲੱਗਿਆ ਵੀ ਬਾਈ ਜੀ ਤੁਹਾਡੇ ਦਿਮਾਗ 'ਚ ਹੀ ਗੱਲ ਕਿਹਨੇ ਪਾਤੀ ਵੀ ਤੁਸੀਂ ਬਚੋਗੇ ਕਿ ਨਹੀਂ ਬਚੋਗੇ।
ਹੂੰ
ਉਹ ਕਹਿੰਦੇ ਜਿਹਤੋਂ ਅਸੀਂ ਰਿਪੋਰਟ ਕਰਾਈ ਆ ਉਹ ਬੰਦਾ ਸਾਨੂੰ ਕਹਿੰਦਾ ਵੀ ਸਾਨੂੰ ਤਾਂ ਜੀ ਫੈਟੀ ਲਿਵਰ ਗ੍ਰੇਡ ਥ੍ਰੀ ਆ ਤੇ ਬਚਣ ਦੇ ਚਾਂਸ ਬਹੁਤ ਘੱਟ ਨੇ, ਤਾਂ ਤੁਸੀਂ ਫਲਾਨੇ ਹਸਪੀਟਲ ਦੇ ਵਿੱਚ ਜਾ ਕੇ ਨਾਲ ਦੀ ਨਾਲ ਆਪਦਾ ਲਿਵਰ ਟਰਾਂਸਪਲਾਂਟ ਕਰਾਓ, ਤੁਹਾਡੀ ਤਾਂ ਸਿਚੁਏਸ਼ਨ ਇਹੋ ਜਿਹੀ ਆ।
ਹੂੰ ਠੀਕ ਹੈ।
ਜਦੋਂ ਸਾਡੇ ਕੋਲੇ ਕੇਸ ਆਇਆ ਅਸੀਂ ਦੇਖਿਆ ਵੀ ਫੈਟੀ ਲਿਵਰ ਗ੍ਰੇਡ ਥ੍ਰੀ ਆ, ਜੋ ਕਿ ਅਸੀਂ ਆਪਦੀ ਪ੍ਰੈਕਟਿਸ ਦੇ ਵਿੱਚ ਦੇਖਦੇ ਵੀ ਮਹਾਰਾਜਾ ਸ਼ਾਹੀ ਸ਼ਰਬਤ ਦੇ ਯੂਜ਼ ਦੇ ਨਾਲ ਅਸੀਂ ਉਹਨੂੰ ਰਿਵਰਸ ਕੀਤਾ ਹੋਇਆ। ਬਹੁਤ ਸਾਰੀਆਂ ਰਿਪੋਰਟਸ ਨੇ ਜਿਹਦੇ ਵਿੱਚ ਫੈਟੀ ਲਿਵਰ ਰਿਵਰਸ ਹੋ ਗਿਆ, S G O T P T ਵੱਧ ਜਾਂਦੇ ਆ, ਬਿਲੀਰੂਬਿਨ ਵੱਧ ਜਾ, ਜਿਹਨੂੰ ਆਪਾਂ
ਫੈਟੀ ਲਿਵਰ। ਅੱਛਾ, ਇਹ S G O T S G P T ਕੀ ਸ਼ੈ ਹੈ ਜੀ?
ਬੇਸਿਕ ਜਦੋਂ ਐਸ ਜੀ ਪੀ ਟੀ ਵੱਧਦੇ ਆ ਤਾਂ ਤੁਹਾਡਾ ਕੋਲੇਸਟ੍ਰੋਲ ਫਰੂਕੀ ਜੀ ਵਧਣਾ ਹੀ ਵਧਣਾ, P T, ਕਿਉਂਕਿ ਜਦੋਂ ਤੁਹਾਡਾ ਲਿਵਰ ਜਿਹੜਾ ਕੋਲੇਸਟ੍ਰੋਲ ਨੇ ਲਿਵਰ ਨੂੰ ਪਚਾ ਕੇ ਤੁਹਾਡੇ ਸਰੀਰ ਦੇ ਵਿੱਚ ਗੁੱਡ ਕੋਲੇਸਟ੍ਰੋਲ ਬੈਡ ਕੋਲੇਸਟ੍ਰੋਲ ਨੂੰ ਮੈਨੇਜ ਕਰਕੇ ਟੌਕਸਿਨਸ ਬਾਹਰ ਕੱਢਣੇ ਸੀ, ਜਦੋਂ ਉਹ ਉਹ ਚੀਜ਼ ਨਹੀਂ ਕਰ ਪਾਉਂਦਾ ਤਾਂ ਉਹ ਤੁਹਾਡੇ ਡਾਇਰੈਕਟ ਬਲੱਡ ਦੇ ਵਿੱਚ ਰਿਲੀਜ਼ ਹੋ ਜਾਂਦਾ।
ਬੜੀਆਂ ਲੋਕ ਰਿਪੋਰਟਾਂ ਕਰਾਉਂਦੇ ਨੇ ਇਹਦੀਆਂ। S G P T. ਹੂੰ ਹੂੰ ਠੀਕ ਹੈ।
ਤਾਂ ਕਰਕੇ ਆਪਾਂ ਕਹਿ ਦਿੰਦੇ ਵੀ ਜਿਹੜੇ ਜਿਹੜੇ ਪੇਸ਼ੈਂਟ ਦੇ ਐਸ ਜੀ ਪੀ ਟੀ ਵਧਣ ਲੱਗ ਜਾਣ ਤਾਂ ਤੁਸੀਂ ਉੱਥੋਂ ਸਿੱਧਾ ਸੰਕੇਤ ਲਾ ਲਓ ਵੀ ਬੰਦੇ ਨੂੰ ਕੋਲੇਸਟ੍ਰੋਲ ਵੱਧ ਰਿਹਾ ਹੋਊਗਾ ਸਰੀਰ ਦੇ ਵਿੱਚ।
ਹੂੰ ਠੀਕ ਹੈ, ਠੀਕ ਹੈ।
ਹੁਣ ਜਿਹੜਾ ਐਸ ਜੀ ਓ ਟੀ ਆ ਉਹ ਆਪਾਂ ਨੂੰ ਸਿੱਧਾ ਸੰਕੇਤ ਦਿੰਦਾ ਆ ਵੀ ਲਿਵਰ ਜਿਹੜੇ ਆਪਦੇ ਬਾਈਲਸ ਨੇ, ਜਿਹੜੇ ਆਪਦੇ ਜੂਸਸ ਨੇ, ਉਹ ਪ੍ਰੋਪਰ ਪ੍ਰੋਡਕਸ਼ਨ ਨਹੀਂ ਕਰ ਪਾ ਰਿਹਾ, ਜਿਹਦੇ ਕਰਕੇ ਪੇਸ਼ੈਂਟ ਨੂੰ ਪੱਕੀ ਗੱਲ ਆ, ਅਸੀਂ ਆਪਦੀ ਪ੍ਰੈਕਟਿਸ ਦੇ ਵਿੱਚ ਹੁਣ ਦੇਖਦੇ ਵੀ ਰਿਪੋਰਟ ਦੇਖ ਕੇ ਪੇਸ਼ੈਂਟ ਨੂੰ ਪੁੱਛਦੇ ਹਾਂ ਵੀ ਤੁਹਾਨੂੰ ਜੀ ਜਦੋਂ ਰੋਟੀ ਖਾ ਲੈਂਦੇ ਹੋ ਗਲੇ ਤੋਂ ਲੈ ਕੇ ਇੱਥੇ ਤੱਕ ਸਾੜ ਤਾਂ ਨਹੀਂ ਪੈਂਦਾ? ਉਹ ਕਹਿੰਦੇ ਬਿਲਕੁਲ ਪੈਂਦਾ ਜੀ।
ਹੂੰ
ਅੱਛਾ, ਜੇ ਤੁਸੀਂ ਥੋੜ੍ਹਾ ਜਿਹਾ ਪੌੜੀਆਂ ਚਾਰ ਵੱਧ ਚੜ੍ਹ ਲਓ, ਜਿਵੇਂ ਪਹਿਲਾਂ ਨਹੀਂ ਚੜ੍ਹਦਾ ਹੋਊਗਾ ਸਾਹ, ਹੁਣ ਸਾਹ ਤਾਂ ਨਹੀਂ ਚੜ੍ਹਨ ਲੱਗਿਆ? ਕਹਿੰਦੇ ਬਿਲਕੁਲ ਚੜ੍ਹਦਾ ਜੀ। ਅੱਛਾ, ਜਦੋਂ ਸਵੇਰੇ ਉੱਠਦੇ ਹੋ ਗਿੱਟਾ ਪੈਰ ਧਰਤੀ 'ਤੇ ਲਾਉਂਦੇ ਹੋ, ਉਦੋਂ ਇੱਕੋਦਮ ਤੁਹਾਡਾ ਗਿੱਟਾ ਤਾਂ ਨਹੀਂ ਦੁਖਦਾ? ਉਹ ਕਹਿੰਦੇ ਬਿਲਕੁਲ ਦੁਖਦਾ ਜੀ। ਤਾਂ ਦੇਖੋ ਇਹ ਰਿਪੋਰਟਾਂ ਸਾਨੂੰ ਸੰਕੇਤ ਕੁਛ ਹੱਦ ਤੱਕ ਦਿੰਦੀਆਂ ਨੇ, ਇਹ ਗੱਲ ਸੱਚ ਆ। ਮਸਲਾ ਇੱਥੇ ਇਹ ਹੈ ਵੀ ਇਹਦੇ ਆਧਾਰ 'ਤੇ ਜਿਹੜੀ ਅੱਜ ਸਾਡੇ ਲੋਕਾਂ ਨਾਲ ਚੀਟਿੰਗ ਹੋ ਰਹੀ ਹੈ ਜਾਂ ਠੱਗੀ ਹੋ ਰਹੀ ਆ, ਉਹ ਇਸੇ ਵੱਡੇ ਪੈਮਾਨੇ 'ਤੇ ਹੋ ਰਹੀ ਆ ਵੀ ਲੋਕਾਂ ਨੂੰ ਕਹਤਾ ਵੀ ਦੇਸੀ ਘਿਓ ਖਾਣਾ ਨਹੀਂ। ਅੱਗੇ ਅਸੀਂ ਕਈ ਵਾਰੀ ਇਹ ਉਦਾਹਰਨ ਦਿੱਤਾ ਵੀ ਦੇਸੀ ਘਿਓ ਮੈਂ ਫਰੂਕੀ ਜੀ ਤੁਹਾਨੂੰ ਕਹਾਂ ਦਸ ਸਾਲ ਤੱਕ ਤੁਸੀਂ ਖਾਣਾ ਨਹੀਂ, ਤੇ ਦਸ ਸਾਲ ਤੱਕ ਤੁਹਾਨੂੰ ਕੋਈ ਬੰਦਾ ਕਹੇ ਬੀਪੀ ਦੀ ਗੋਲੀ ਖਾਓ, ਤੇ ਅਸੀਂ ਕਦੋਂ ਆਪਦੀ ਅਕਲ ਨੂੰ ਹੱਥ ਮਾਰ ਕੇ ਸੋਚਣਾ ਵੀ ਅਸੀਂ ਕੀ ਕਰ ਰਹੇ ਹਾਂ।
ਠੀਕ ਗੱਲ ਹੈ।
ਬੀਪੀ ਜਿਹੜੀ ਚੀਜ਼ ਨਾਲ ਸਾਡਾ ਵੱਧ ਰਿਹਾ, ਉਹ ਡਾਕਟਰ ਦੇ ਅਕੋਰਡਿੰਗ ਜਿਹਨੂੰ ਅਸੀਂ ਰੱਬ ਮੰਨ ਰਹੇ ਹਾਂ, ਉਹ ਤਾਂ ਅਸੀਂ ਛੱਡਤੀ।
ਠੀਕ ਹੈ
ਹੁਣ ਰਿਪੋਰਟਾਂ ਦੇ ਵਿੱਚ ਇਹੀ ਆ ਰਿਹਾ ਵੀ ਸਾਡਾ ਬੈਡ ਕੋਲੇਸਟ੍ਰੋਲ ਵਧਣ ਲੱਗ ਗਿਆ। ਜਦੋਂ ਤੁਹਾਡਾ ਐਲ ਡੀ ਐਲ, ਜਿਹਨੂੰ ਬੈਡ ਕੋਲੇਸਟ੍ਰੋਲ ਕਹਿੰਦੇ ਆ, ਜਦੋਂ ਤੁਹਾਡਾ ਬੈਡ ਕੋਲੇਸਟ੍ਰੋਲ ਵਧਣ ਲੱਗ ਗਿਆ, ਇਹਦਾ ਸਿੱਧਾ ਸਿੱਧਾ ਅਰਥ ਆ ਵੀ ਤੁਹਾਡੇ ਸਰੀਰ ਦੇ ਵਿੱਚ ਗੁੱਡ ਕੋਲੇਸਟ੍ਰੋਲ ਨਹੀਂ ਜਾ ਰਿਹਾ, ਗੁੱਡ ਫੈਟਸ ਨਹੀਂ ਜਾ ਰਹੇ ਹੈਗੇ। ਹੁਣ ਗੁੱਡ ਫੈਟਸ ਵਾਸਤੇ ਅਸੀਂ ਕੀ ਕਰ ਰਹੇ ਹਾਂ? ਜਿਹੜੇ ਕਨੋਲਾ ਹੋ ਗਿਆ ਜਾਂ ਦੂਜੇ ਜਿਹੜੇ ਅਸੀਂ ਤੇਲ ਵਰਤ ਰਹੇ ਹਾਂ, ਵੈਜੀਟੇਬਲ ਆਇਲਸ ਵਰਤ ਰਹੇ ਹਾਂ, ਜਿਹਦੇ ਵਿੱਚ ਸਾਨੂੰ ਦੱਸਿਆ ਜਾ ਰਿਹਾ ਇਨਫਿਊਜ਼ਡ ਵਿਦ ਗੁੱਡ ਫੈਟਸ।
ਜੀ,
ਪਰ ਉਹ ਗੁੱਡ ਫੈਟਸ ਦਾ ਫਾਇਦਾ ਕੀ? ਸਾਡੀ ਲਾਈਫ ਸਟਾਈਲ ਦੇਖੋ ਤੁਸੀਂ, ਸਾਡੀ ਲਾਈਫ ਸਟਾਈਲ ਦੇ ਵਿੱਚ ਤੇਲ ਨੂੰ ਮਚਾਇਆ ਜਾਂਦਾ, ਔਰ ਜਦੋਂ ਤੁਸੀਂ ਦੇਸੀ ਘਿਓ ਨੂੰ ਮਚਾਓਗੇ ਜਾਂ ਤੁਸੀਂ ਨਾਰੀਅਲ ਦੇ ਤੇਲ ਨੂੰ ਮਚਾਓਗੇ, ਇਕੱਲੇ ਇਹੀ ਦੋ ਤੇਲ ਨੇ ਜਿਹਦੇ ਵਿੱਚ ਗੁੱਡ ਫੈਟਸ ਨੂੰ ਸਟੋਰ ਕਰਨ ਦੀ ਕੈਪੇਬਿਲਿਟੀ ਆ।
ਠੀਕ ਹੈ ਠੀਕ ਹੈ। ਗਰਮ ਕਰਨ ਤੋਂ ਬਾਅਦ ਵੀ
ਬਾਕੀ ਹਾਈ ਟੈਂਪਰੇਚਰ ਜਾਂ ਹਾਈ ਜਿਹੜੀ ਹੀਟ ਆ, ਹਾਈ ਹੀਟ ਦੇ ਉੱਤੇ ਜਾ ਕੇ ਵੀ ਆਪਦੇ ਗੁੱਡ ਜਿਹੜੇ ਸੈਲਸ ਨੇ ਉਹ ਨਹੀਂ ਖੋਂਦੇ।
ਡੈਂਸਿਟੀ ਹੈਗੀ ਹੈ। ਠੀਕ ਹੈ ਠੀਕ ਹੈ
ਬਾਕੀ ਤੇਲ ਨੂੰ ਤੁਸੀਂ ਮਾੜਾ ਜਿਹਾ ਸੇਕ ਲਾਓ, ਉਹ ਤਾਂ ਜਦੀ ਗੁੱਡ ਸੈਲਸ ਤਾਂ ਮੱਚ ਗਏ ਸਭ ਤੋਂ ਪਹਿਲਾਂ, ਪਿੱਛੇ ਸਿਰਫ ਕੰਮ ਰਹਿ ਗਿਆ ਤੁਹਾਡਾ ਤੇਲ ਦੇ ਨਾਲ ਪੂੜੀਆਂ ਸੇਕਣ ਦਾ।
ਠੀਕ ਹੈ ਠੀਕ ਹੈ
ਔਰ ਦੂਸਰੀ ਗੱਲ, ਹਾਈ ਇੰਟੈਂਸਿਟੀ ਦੇ ਉੱਤੇ ਜਿਨ੍ਹਾਂ ਲੋਕਾਂ ਨੂੰ ਸ਼ੂਗਰ ਆ, ਸ਼ੂਗਰ ਵਾਲੇ ਬੰਦੇ ਨੂੰ ਕਿਹਾ ਜਾਂਦਾ ਵੀ ਤੁਸੀਂ ਹਾਈ ਗਲਾਈਸੈਮਿਕ ਇੰਡੈਕਸ ਹੁੰਦਾ, ਉਹਦੇ ਵਿੱਚ ਕੀ ਹੁੰਦਾ ਵਾ, ਜਿਹੜੀ ਤੁਸੀਂ ਖੁਰਾਕ ਖਾ ਰਹੇ ਹੋ ਉਹ ਤੁਹਾਡੇ ਸਰੀਰ ਦੇ ਵਿੱਚ ਜਾ ਕੇ ਇਨਸੂਲਿਨ ਲੈਵਲ ਨੂੰ ਕਿੰਨਾ ਕੁ ਚੱਕ ਰਹੀ ਹੈ।
ਠੀਕ ਹੈ।
ਹੁਣ ਜਦੋਂ ਤੁਸੀਂ ਕਹਿੰਦੇ ਆ ਵੀ ਅਨਾਜ ਨਹੀਂ ਖਾਣਾ, ਅਨਾਜ ਦੇ ਵਿੱਚ ਕਣਕ ਨਹੀਂ ਖਾਣੀ, ਚੌਲ ਨਹੀਂ ਖਾਣੇ, ਜਦੋਂ ਤੁਸੀਂ ਕਣਕ ਖਾ ਲਈ ਜਾਂ ਚੌਲ ਖਾ ਲਏ, ਉਹ ਖਾਣ ਤੋਂ ਬਾਅਦ ਸਾਡੇ ਗਲਾਈਸੈਮਿਕ ਜਿਹੜਾ ਇੰਡੈਕਸ ਆ ਉਹਨੇ ਸਪਾਈਕ ਮਾਰਨੀ ਆ। ਉਹਨੂੰ ਕੰਟਰੋਲ ਕਿਵੇਂ ਕੀਤਾ ਜਾ ਸਕਦਾ? ਉਹਦੇ ਵਿੱਚ ਜੇ ਤੁਸੀਂ ਇੱਕ ਚਮਚਾ ਦੇਸੀ ਘਿਓ ਪਾ ਲਓ।
ਓਕੇ,
ਜੇ ਤੁਸੀਂ ਕਿਸੇ ਵੀ ਡਾਇਬਟੀਜ਼ ਪੇਸ਼ੈਂਟ ਨੂੰ ਦੇਸੀ ਘਿਓ ਖਵਾਉਣਾ ਸ਼ੁਰੂ ਕਰ ਦੋ, ਤੁਸੀਂ ਦੇਖੋਗੇ ਉਹਦੀ ਡਾਇਬਟੀਜ਼ ਕੰਟਰੋਲ ਹੋਣ ਲੱਗ ਗਈ, ਅੰਟਿਲ ਔਰ ਅਨਲੈਸ ਚਾਹੇ ਉਹ ਆਪਦੀ ਡਾਈਟ ਕੰਟਰੋਲ ਕਰ ਰਿਹਾ, ਚਾਹੇ ਉਹ ਆਪਦੀ ਡਾਈਟ ਕੰਟਰੋਲ ਨਹੀਂ ਕਰ ਰਿਹਾ।
ਚਾਹੇ ਨਹੀਂ। ਜੀ ਜੀ
ਸੋ ਇਹੀ ਆਧਾਰ ਦੇ ਉੱਤੇ ਅਸੀਂ ਦੇਖਿਆ ਵੀ ਬੜੀ ਵਾਰੀ ਸਾਨੂੰ ਰਿਪੋਰਟਾਂ ਦੇ ਆਧਾਰ ਤੇ ਸਾਨੂੰ ਡਰਾ ਦਿੰਦੇ ਨੇ।
ਜੀ ਜੀ
ਉਹ ਜਿਹੜਾ ਡਰ ਆ ਉਹ ਸਾਡਾ ਸ਼ੋਸ਼ਣ ਦਾ ਇੱਕ ਹਥਿਆਰ ਬਣ ਜਾਂਦਾ, ਜਿਹਦੇ ਕਰਕੇ ਅਸੀਂ ਜਾਂਦੇ ਹਾਂ ਕਿਸੇ ਨੂੰ ਰਿਪੋਰਟਾਂ ਦਿਖਾਉਂਦੇ ਹਾਂ।
ਠੀਕ ਹੈ
ਇੱਕ ਸਾਡੇ ਕੋਲੇ ਪੇਸ਼ੈਂਟ ਆਏ ਸੀਗੇ, ਅਸੀਂ ਉਹਨਾਂ ਦੀ ਸਾਰੇ ਰਿਪੋਰਟਸ ਠੀਕ ਹੋ ਗਏ, ਯੂਰਿਕ ਐਸਿਡ ਦੀ ਦਿੱਕਤ ਸੀ, ਕੋਲੇਸਟ੍ਰੋਲ ਦੀ ਦਿੱਕਤ ਸੀ ਤੇ ਫੈਟੀ ਲੀਵਰ ਸੀਗਾ। ਉਹਨਾਂ ਨੇ ਤਕਰੀਬਨ ਸਾਡੇ ਕੋਲ ਦੋ ਮਹੀਨੇ ਪੰਤਾਲੀ ਦਿਨ ਦਵਾਈ ਖਾਧੀ ਸੀਗੀ। ਰਿਪੋਰਟਸ ਉਹਨਾਂ ਦੀਆਂ ਅਸੀਂ ਉਹਨਾਂ ਨੂੰ ਦਿਖਾਤੀਆਂ ਵੀ ਇੱਥੇ ਰਿਪੋਰਟ ਸਾਡੇ ਕੋਲੇ ਆਈਆਂ, ਜਿਹੜੇ ਲੈਬ ਤੋਂ ਉਹਨਾਂ ਨੇ ਕਰਾਈ, ਫਿਰ ਦੂਜੇ ਲੈਬ ਤੋਂ ਕਰਾਈ, ਰਿਪੋਰਟਸ ਬਿਲਕੁਲ ਠੀਕ ਹੋ ਗਈਆਂ। ਉਸ ਤੋਂ ਥੋੜ੍ਹੀ ਦੇਰ ਬਾਅਦ ਉਹਨਾਂ ਨੂੰ ਲੱਗਿਆ ਵੀ ਕੋਈ ਦਿੱਕਤ ਪਰੇਸ਼ਾਨੀ ਆਈ ਆ, ਤਾਂ ਉਹਨਾਂ ਨੇ ਆਪਦੇ ਨੇੜੇ ਕਿਸੇ ਡਾਕਟਰ ਤੋਂ ਵੈਸੀ ਸਲਾਹ ਲੈਣ ਚਲੇ ਗਏ। ਉਹ ਬੰਦਿਆਂ ਨੇ ਸਾਨੂੰ ਚੀਟਿੰਗ ਦੱਸੀ ਵੀ ਉਹਨਾਂ ਬੰਦਿਆਂ ਨਾਲ ਕਿਸ ਤਰ੍ਹਾਂ ਦੀ ਚੀਟਿੰਗ ਹੋਈ। ਉਹ ਕਹਿੰਦੇ ਜਦੋਂ ਅਸੀਂ ਲੈਬ ਜਦੋਂ ਗਏ ਟੈਸਟ ਕਰਾਉਣ ਵਾਸਤੇ ਤਾਂ ਸਾਨੂੰ ਡਾਕਟਰ ਨੇ ਲਿਖ ਕੇ ਦੱਸਿਆ ਸੀ ਵੀ ਆਹ ਲੈਬ ਤੋਂ ਟੈਸਟ ਕਰਾਉਣੇ ਆ।
ਠੀਕ ਹੈ।
ਤੇ ਉਹਨਾਂ ਨੇ ਜਦੋਂ ਕਿਹਾ ਵੀ ਪਹਿਲਾਂ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਤਾ, ਉਹਦੇ ਨਾਲ ਭਾਈ ਸਾਡਾ ਸਾਰੀ ਦਿੱਕਤਾਂ ਠੀਕ ਹੋ ਗਈਆਂ, ਹੁਣ ਜਦੋਂ ਅਸੀਂ ਫੇਰ ਥੋੜ੍ਹੀ ਬਹੁਤ ਦਿੱਕਤ ਲੱਗ ਰਹੀ ਤਾਂ ਅਸੀਂ ਭਾਈ ਤੁਹਾਡੇ ਤੋਂ ਸਲਾਹ ਲੈ ਰਹੇ ਹਾਂ। ਉਹ ਬੰਦਾ ਕਹਿੰਦਾ ਨਹੀਂ ਜੀ, ਤੁਸੀਂ ਤਾਂ ਰਿਪੋਰਟ ਫੇਰ ਤੋਂ ਕਰਾਓ। ਉਹ ਜਦੋਂ ਫੇਰ ਤੋਂ ਰਿਪੋਰਟ ਕਰਾਉਣ ਗਏ ਤੇ ਉਹ ਬੰਦੇ ਨੇ ਪਿੱਛੋਂ ਫੋਨ ਲਾ ਕੇ ਉਹਨੂੰ ਕਹਿਤਾ ਵੀ ਰਿਪੋਰਟ ਦੇ ਵਿੱਚ ਆਹ ਆਹ ਚੀਜ਼ਾਂ ਵਧਾ ਕੇ ਦਿਖਾ ਦੀ, ਇਹ ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਨਾਲ ਲੋਕ ਠੀਕ ਹੋ ਰਹੇ ਨੇ, ਐਂ ਥੋੜ੍ਹਾ ਨਾ ਆਪਾਂ ਲੋਕਾਂ ਨੂੰ ਸਾਬਤ ਕਰ ਦੇਣਾ ਵੀ ਹਾਂ ਆਯੁਰਵੈਦਿਕ ਵੱਲ ਜਾਓ।
ਤੁਹਾਨੂੰ ਤਾਂ ਅਸੀਂ ਸਾਰੀ ਜ਼ਿੰਦਗੀ ਗੋਲੀਆਂ ਤੇ ਲਾਉਣਾ। ਜਦੋਂ ਇਹ ਗੱਲ ਸਾਨੂੰ ਪੂਰੀ ਚੀਟਿੰਗ ਪਤਾ ਲੱਗੀ, ਅਸੀਂ ਉਹ ਬਾਈ ਜੀ ਨੂੰ ਵੀ ਫੋਨ ਲਾਇਆ ਵੀ ਭਾਜੀ ਤੁਸੀਂ ਇਹ ਕੰਮ ਕਾਹਤੋਂ ਕਰਦੇ ਹੋ?
ਹੂੰ
ਉਹ ਕਹਿੰਦਾ ਭਾਜੀ, ਪਹਿਲਾਂ ਤਾਂ ਉਹਨੇ ਆਪਦੀ ਚੁਸਤ ਚਲਾਕੀ ਵਰਤੀ ਬਹੁਤ, ਪਰ ਬਾਅਦ ਵਿੱਚ ਫਿਰ ਉਹ ਬੰਦੇ ਨੇ ਐਗਰੀ ਕੀਤਾ, ਕਹਿੰਦਾ ਭਾਜੀ ਘਰ ਦੀਆਂ ਮਜਬੂਰੀਆਂ ਨੇ, ਜੇ ਤੁਹਾਡੀ ਲੋੜ ਹੋਵੇ, ਜੇ ਤੁਸੀਂ ਇਜਾਜ਼ਤ ਦੇਵੋ ਤਾਂ ਮਹਾਰਾਜਾ ਸ਼ਾਹੀ ਸ਼ਰਬਤ ਮੈਨੂੰ ਦੇ ਦਿਓ, ਮੇਰੀ ਪਰਸੈਂਟੇਜ ਬੰਨ੍ਹ ਦਿਓ, ਕੋਈ ਕਮਿਸ਼ਨ ਦੇ ਦਿਓ, ਮੈਂ ਆਪੇ ਵੇਚ ਲੂੰਗਾ।
ਹੂੰ ਹੂੰ
ਤਾਂ ਇਸ ਕਰਕੇ ਜਿਹੜਾ ਸਰੀਰ ਆ, ਬੰਦੇ ਦੇ ਰੋਗ ਨੇ, ਇਹ ਬੰਦੇ ਦੀ ਰਿਪੋਰਟਾਂ ਦੇ ਵਿੱਚ ਜਦੋਂ ਟੈਸਟ ਖਰਾਬ ਆ ਜਾਂਦੇ, ਬੰਦੇ ਦਾ ਮੈਂਟਲ ਪ੍ਰੈਸ਼ਰ ਤਾਂ ਪਹਿਲਾਂ ਹੀ ਡਿਸਟਰਬ ਹੋ ਗਿਆ।
ਹੂੰ
ਉਹ ਤਾਂ ਘਰੇ ਲੈਬ ਤੋਂ ਰਿਪੋਰਟ ਲੈ ਕੇ ਜਾਂਦਾ ਜਾਂਦਾ ਘਰੇ ਹੀ ਬੈਠਾ ਡਿਪਰੈਸ਼ਨ ਦੇ ਵਿੱਚ ਜਾਂਦਾ, ਰਿਪੋਰਟ ਦੇਖ ਦੇਖ ਕੇ ਡਿਪਰੈਸ਼ਨ ਦੇ ਵਿੱਚ।
ਰਿਪੋਰਟ ਦੇਖ ਦੇਖ ਕੇ ਡਿਪਰੈਸ਼ਨ 'ਚ।
ਜਦੋਂ ਮੋਟਰਸਾਈਕਲ ਤੋਂ ਉਤਰਦਾ ਘਰੇ, ਉਦੋਂ ਨੂੰ ਆਪਦੇ ਘਰ ਵਾਲੇ ਨੂੰ ਪੁੱਛਦਾ ਵੀ ਭਾਈ ਰਿਪੋਰਟ ਦੇ ਵਿੱਚ ਆਹ ਆਇਆ।
ਹੂੰ
ਫਿਰ ਉਹ ਲੋਕ ਆਪਦੇ ਘਰੇਲੂ ਨੁਕਤੇ, ਟੋਟਕੇ ਵਗੈਰਾ ਸਾਰਾ ਕੁਝ ਸ਼ੁਰੂ ਕਰ ਦਿੰਦੇ ਨੇ। ਔਰ ਇਹ ਚੀਜ਼ ਦਾ ਵੀ ਸਾਨੂੰ ਬੜਾ ਖਿਆਲ ਰੱਖਣਾ ਚਾਹੀਦਾ ਵੀ ਕਈ ਘਰੇਲੂ ਨੁਕਤੇ ਸਾਡੇ ਵਾਸਤੇ ਫਾਇਦੇਮੰਦ ਨਹੀਂ, ਨੁਕਸਾਨਦਾਇਕ ਵੀ ਹੁੰਦੇ ਨੇ।
ਠੀਕ ਹੈ,
ਹਰੇਕ ਘਰੇਲੂ ਨੁਕਤਾ ਸਾਡੇ ਵਾਸਤੇ ਨਹੀਂ ਬਣਿਆ ਹੈਗਾ।
ਠੀਕ ਹੈ,
ਹੋ ਸਕਦਾ ਤੁਹਾਡੀ ਜਿਹੜੀ ਸਰੀਰ ਦੀ ਤਸੀਰ ਆ ਉਹ ਪਿੱਤ ਪ੍ਰਵਰਤੀ ਦੇ ਵਿੱਚ ਵੱਧ ਹੋਵੇ ਤੇ ਚੱਕ ਕੇ ਤੁਸੀਂ ਅਰਜਨ ਦੀ ਛਾਲ ਰੋਜ਼ ਭਿਉਂ ਕੇ ਪੀਣ ਲੱਗ ਜਾਓ, ਤੇ ਉਹ ਤਾਂ ਤੁਸੀਂ ਆਪਦਾ ਨੁਕਸਾਨ ਕਰ ਰਹੇ ਹੋ ਕਿ ਫਾਇਦਾ ਕਰ ਰਹੇ ਹੋ?
ਠੀਕ ਹੈ। ਹੂੰ ਜੀ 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 ਮਤਲਬ ਕੁੱਲ ਮਿਲਾ ਕੇ ਤੁਸੀਂ ਇਹ ਗੱਲ ਕਹਿਣਾ ਚਾਹੁੰਦੇ ਹੋ, ਜਿਹੜੀ ਤੁਹਾਡੀ ਵਾਰਤਾਲਾਪ ਤੋਂ ਬਾਅਦ ਮੈਨੂੰ ਸਮਝ ਆਈ ਹੈ, ਕਿ ਰਿਪੋਰਟਾਂ ਕਰਾਉਣੀਆਂ ਚਾਹੀਦੀਆਂ ਨੇ, ਪਰ ਸਹੀ ਲੈਬ ਤੋਂ, ਜਿੱਥੇ ਤੁਹਾਡਾ ਵਿਸ਼ਵਾਸ ਪਾਤਰ ਹੋਵੇ ਉੱਥੋਂ ਕਰਵਾਓ।
ਸੋ ਇਸ
ਕਿਸੇ ਰਿਨਾਊਂਡ ਜਿਹੜੀ ਇੱਕ ਸਤਿਕਾਰਤ ਲੈਬਸ ਹੈਗੇ ਨੇ ਬਹੁਤ ਬਾਜ਼ਾਰ ਦੇ ਵਿੱਚ, ਉਹਨਾਂ ਤੋਂ ਕਰਵਾਓ ਤੇ ਰਿਪੋਰਟਾਂ ਦੇ ਆਧਾਰ ਤੇ ਖੁਦ ਨੂੰ ਬਿਮਾਰ ਨਾ ਮੰਨੋ ਜੇ ਤੁਹਾਨੂੰ ਸਿੰਪਟਮ ਨਹੀਂ ਹੈਗੇ।
ਜੇ ਤੁਹਾਨੂੰ ਸਿੰਪਟਮ ਨਹੀਂ ਹੈਗੇ, ਪਹਿਲੀ ਗੱਲ ਆਪਦੇ ਆਪ ਨੂੰ ਬਿਮਾਰ ਨਾ ਮੰਨੋ। ਜੇ ਸਿੰਪਟਮ ਆ ਵੀ ਗਿਆ, ਬਿਮਾਰ ਆਪਦੇ ਆਪ ਨੂੰ ਫਰੂਕੀ ਜੀ ਤਾਂ ਵੀ ਨਹੀਂ ਮੰਨਣਾ।
ਠੀਕ ਹੈ,
ਜਿਹਨੇ ਮੰਨ ਲਿਆ ਉਹ ਤਾਂ ਸਗੋਂ ਸੌ ਗੁਣਾ ਸਪੀਡ 'ਚ ਵੱਧ ਡੁੱਬੂ।
ਠੀਕ ਹੈ।
ਇੱਥੇ ਚੰਗੇ ਭਲੇ ਬੰਦੇ ਨੂੰ ਤੁਸੀਂ ਦਿਮਾਗ 'ਚ ਵਹਿਮ ਪਾ ਦਿਓ ਵੀ ਤੇਰਾ ਮੈਨੂੰ ਲੱਗਦਾ ਲੱਤ 'ਚ ਫਰਕ ਆ, ਉਹ ਵਾਕਈ ਲੰਗ ਮਾਰ ਕੇ ਤੁਰ ਕੇ ਦਿਖਾਊਗਾ ਵੀ ਹਾਂ ਮੇਰੇ ਸ਼ਾਇਦ ਹੋ ਸਕਦਾ ਲੰਗ 'ਚ ਫਰਕ ਹੋਵੇ, ਵੀ ਮੈਨੂੰ ਨਹੀਂ ਪਤਾ ਲੱਗਿਆ, ਬਾਈ ਜੀ ਨੇ ਪਰਖ ਲਿਆ।
ਹੂੰ ਵੀ ਮੈਨੂੰ ਨਹੀਂ ਪਤਾ ਲੱਗਿਆ। ਜੀ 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 ਜੀ
ਔਰ ਤੁਸੀਂ ਇੱਕ ਚੀਜ਼ ਹੋਰ ਦੇਖੋ, ਜਿਹੜਾ ਬੰਦਾ ਕੋਈ ਨਸ਼ਾ ਪੱਤਾ ਕਰਦਾ ਹੋਵੇ, ਅਸੀਂ ਬਹੁਤ ਤਜਰਬੇ ਕਰਦੇ ਹਾਂ, ਕੋਈ ਬੰਦਾ ਜਰਦਾ ਜੁਰਦਾ ਲਾਉਂਦਾ ਹੋਵੇ ਨਾ, ਅਸੀਂ ਉਹਨੂੰ ਕਹਿੰਦੇ ਹਾਂ ਵੀ ਜਰਦਾ ਨਹੀਂ ਕਦੇ ਲਾਉਣਾ ਚਾਹੀਦਾ, ਹਨਾ।
ਠੀਕ ਹੈ। ਹੂੰ
ਉਹ ਸਾਹਮਣੇ ਬੰਦਾ ਖੜਾ ਹੋਵੇ, ਨਾਲ ਦੀ ਨਾਲ ਉਹ ਬੰਦਾ ਐਂ ਕਰਕੇ ਚੈੱਕ ਕਰਦਾ, ਲੱਗਿਆ ਤਾਂ ਨਹੀਂ ਹੋਇਆ ਕਿਤੇ ਮੇਰੇ ਬਾਰੇ ਤਾਂ ਨਹੀਂ ਗੱਲ ਕਰਦੇ।
ਹਾਂ, ਵੀ ਲੱਗਿਆ ਤਾਂ ਨਹੀਂ ਹੋਇਆ। ਸਹੀ ਗੱਲ।
ਸੋ ਇਸ ਕਰਕੇ ਸਾਡੇ ਆਪਦੇ ਕਈ ਐਕਸ਼ਨ ਸਾਨੂੰ ਰਿਅਲਾਈਜ਼ ਕਰਾਉਂਦੇ ਆ ਵੀ ਸਾਡੇ ਵਿੱਚ ਕਿੱਥੇ ਕਮੀ ਆ, ਕਿੱਥੋਂ ਅਸੀਂ ਕਾਣੇ ਆ, ਕਿਹੜੀ ਚੀਜ਼ ਤੇ ਸਾਨੂੰ ਕੰਮ ਕਰਨ ਦੀ ਲੋੜ ਆ।
ਫਸਾ ਜਾਂਦੇ ਨੇ, ਫਸਾ ਜਾਂਦੇ। ਠੀਕ ਹੈ
ਜਦੋਂ ਤੁਹਾਨੂੰ ਲੱਗੇ ਵੀ ਹਾਂ ਕਿਸੇ ਦਿੱਕਤ ਪਰੇਸ਼ਾਨੀ ਦੇ ਵਿੱਚ ਤੁਸੀਂ ਜੂਝ ਰਹੇ ਹੋ, ਤੁਸੀਂ ਜੀ ਸੱਦ ਕੇ ਸਾਡੇ ਨਾਲ ਉਸ ਵਕਤ ਸੰਪਰਕ ਕਰੋ।
ਜੀ ਜੀ
ਔਰ ਮਹਾਰਾਜਾ ਸ਼ਾਹੀ ਸ਼ਰਬਤ ਵੀ ਜਿਹੜਾ ਫਰੂਕੀ ਜੀ, ਇਹ ਵੀ ਮੈਂ ਕਹਿਣਾ ਚਾਹੂੰਗਾ ਵੀ ਬੜੇ
ਰਿਪੋਰਟਾਂ ਬਦਲ ਦਿੰਦਾ ਨੈਗੇਟਿਵ ਰਿਪੋਰਟਾਂ। ਹੁਣ ਸਵਾਲ ਇਹ ਹੈ, ਕਿੰਨੇ ਟਾਈਮ 'ਚ ਤੁਸੀਂ ਚੈਲੰਜ ਹੈਗਾ, ਤੁਸੀਂ ਬਹੁਤ ਚੈਲੰਜ ਕੀਤੇ ਨੇ, ਲੋਕਾਂ ਨੇ ਕਬੂਲ ਕਰਕੇ ਤਾਰੀਫਾਂ ਵੀ ਤੁਹਾਡੀਆਂ ਬਹੁਤ ਕੀਤੀਆਂ ਨੇ, ਤੇ ਇਹ ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਹੈਗਾ, ਹੁਣ ਇਹ ਦੱਸੋ ਵੀ ਇਹ ਰਿਪੋਰਟਾਂ ਜਿੰਨੀਆਂ ਮਰਜ਼ੀ ਖਰਾਬ ਹੋਣ, ਚਾਹੇ ਉਹ ਪੇਟ ਦੀਆਂ ਹੋਣ, ਚਾਹੇ ਲੀਵਰ ਦੀਆਂ ਹੋਣ, ਚਾਹੇ ਜੋੜਾਂ ਦੇ ਦਰਦਾਂ ਦੀਆਂ ਹੋਣ, ਚਾਹੇ ਰਾਤ ਨੂੰ ਨੀਂਦ ਨਾ ਆਉਣ ਦੀ ਸਮੱਸਿਆ ਹੋਵੇ, ਚਾਹੇ ਹਾਜ਼ਮੇ ਨਾਲ ਸੰਬੰਧਿਤ ਹੋਣ, ਕਿੰਨੇ ਦਿਨਾਂ 'ਚ ਪਲਟੀ ਮਾਰ ਜਾਣਗੀਆਂ?
ਫਰੂਕੀ ਜੀ, ਸੌ ਗੱਲਾਂ ਦੀ ਇੱਕ ਗੱਲ, ਤੁਸੀਂ ਅੱਜ ਆਪਦੀ ਰਿਪੋਰਟ ਕਰਾਓ, ਕੋਈ ਮਰਜ਼ੀ ਕਿਸੇ ਮਰਜ਼ੀ ਬਿਮਾਰੀ ਦੇ ਨਾਲ ਤੁਸੀਂ ਜੂਝ ਰਹੇ ਹੋ, ਤੁਸੀਂ ਅੱਜ ਆਪਦੀ ਰਿਪੋਰਟ ਕਰਾਓ।
ਠੀਕ ਹੈ
ਪੰਤਾਲੀ ਦਿਨ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਣਾ, ਪੰਤਾਲੀ ਦਿਨਾਂ ਬਾਅਦ ਦੂਜੀ ਰਿਪੋਰਟ ਕਰਾਓ, ਰਿਜ਼ਲਟ ਤੁਹਾਡੇ ਅੱਗੇ ਹੋਊਗਾ। ਪਹਿਲਾਂ ਵਾਲੀ ਰਿਪੋਰਟ ਤੋਂ ਇੰਪਰੂਵਡ ਰਿਪੋਰਟ ਤੁਹਾਡੀ ਐਤਕੀ ਆਊਗੀ ਹੀ ਆਊਗੀ।
ਜੀ ਜੀ
ਹਾਂ, ਇਹਦੇ ਵਿੱਚ ਫਰਕ ਹੋ ਸਕਦਾ, ਕਿਸੇ ਨੂੰ ਪਹਿਲੇ ਪੰਤਾਲੀ ਦਿਨਾਂ ਦੇ ਵਿੱਚ ਹੀ ਉਹ ਕਹੇ ਹੰਡਰਡ ਪਰਸੈਂਟ ਠੀਕ, ਕੋਈ ਕਹੇ ਪੰਜਾਹ ਪਰਸੈਂਟ ਠੀਕ ਹੀ, ਤੇ ਕਿਸੇ ਦੀ ਬਿਮਾਰੀ ਇੰਨੀ ਗੰਭੀਰ ਹੋ ਸਕਦੀ ਉਹ ਕਹੇ ਦਸ ਪਰਸੈਂਟ ਠੀਕ।
ਠੀਕ,
ਪਰ ਇਹ ਜ਼ਰੂਰ ਹੈ ਵੀ ਤੁਹਾਨੂੰ ਰਿਪੋਰਟਾਂ ਦੇ ਵਿੱਚ ਫਰਕ ਦਿਖੂਗਾ, ਹੰਡਰਡ ਪਰਸੈਂਟ ਮਿਲੂਗੀ।
ਇੰਪਰੂਵਮੈਂਟ ਮਿਲੂਗੀ। ਜੀ ਜੀ, ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਯੋਧਾ ਸਿੰਘ, ਜਿਨ੍ਹਾਂ ਨੇ ਸਾਡੇ ਨਾਲ ਬੜੀ ਬਾਰੀਕੀ ਦੀਆਂ ਗੱਲਾਂ ਅੱਜ ਕੀਤੀਆਂ ਨੇ ਔਰ ਉਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਰਿਪੋਰਟਾਂ ਅਸੀਂ ਕਰਵਾਉਂਦੇ ਆ ਤਾਂ ਰਿਪੋਰਟਾਂ ਵਿਸ਼ਵਾਸ ਪਾਤਰ ਲੈਬ ਤੋਂ ਹੀ ਕਰਵਾਈ ਜਾਏ, ਰਿਪੋਰਟਾਂ ਨੂੰ ਜਿਸ ਵੇਲੇ ਸੀਰੀਅਸ ਲੈਣ ਦੀ ਜ਼ਰੂਰਤ ਹੈ ਉਸ ਵੇਲੇ ਸੀਰੀਅਸ ਲਿਆ ਜਾਵੇ ਤੇ ਜੇਕਰ ਤੁਹਾਨੂੰ ਬਹੁਤੇ ਜ਼ਿਆਦਾ ਸਿੰਪਟਮ ਨਹੀਂ ਨੇ, ਯਾਨੀ ਕਿ ਤੁਸੀਂ ਬਿਲਕੁਲ ਤੰਦਰੁਸਤ ਹੋ, ਉਸ ਵੇਲੇ ਅਸੀਂ ਕਿਸੇ ਚੰਗੇ ਡਾਕਟਰ vaid ਦੀ ਸਲਾਹ ਦੇ ਨਾਲ ਹੀ ਆਪਣਾ ਟਰੀਟਮੈਂਟ ਸ਼ੁਰੂ ਕਰੀਏ। ਘਰੇਲੂ ਨੁਕਤੇ ਅਸੀਂ ਕਤਈ ਨਾ ਵਰਤੀਏ, ਕਿਉਂਕਿ ਇਹ ਜਿਹੜੇ ਨੁਸਖੇ ਫਾਰਮੂਲੇ ਨੇ ਤੁਹਾਨੂੰ ਫਾਇਦੇ ਦੀ ਥਾਂ ਤੇ ਕਈ ਵਾਰ ਨੁਕਸਾਨ ਵੀ ਕਰ ਜਾਂਦੇ ਨੇ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਜਿਹੜੀ ayurveda ਦਾ, ਤੇ ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਦੂਰ ਕਰ ਸਕਦੇ ਹੋ। ਉਸੇ ਨੰਬਰ ਦੇ ਉੱਤੇ ਕਾਲ ਦੇ ਜ਼ਰੀਏ ਤੁਸੀਂ ਜਿਹੜੀ ayurveda ਦੇ ਪ੍ਰਬੰਧਕ ਹੈਗੇ ਨੇ ਯੋਧਾ ਸਿੰਘ, ਉਹਨਾਂ ਨਾਲ ਤੁਸੀਂ ਗੱਲਬਾਤ ਵੀ ਕਰ ਸਕਦੇ ਹੋ। ਪਰ ਜਿਹੜਾ ਉਹਨਾਂ ਨੂੰ ਮਿਲਣ ਦਾ ਸਮਾਂ ਹੈਗਾ ਗਿੱਲਾਂ ਵਾਲੀ ਨਹਿਰ ਦੇ ਉੱਤੇ ਤੁਸੀਂ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਚੌਵੀ ਬਾਈ ਸੱਤ ਇਹ ਇੱਥੇ ਮਿਲਦੇ ਨੇ। ਪਰ ਇੱਕ ਗੁਜ਼ਾਰਿਸ਼ ਹੈ ਕਿ ਜਦੋਂ ਵੀ ਤੁਸੀਂ ਮਿਲਣਾ ਤਾਂ ਇੱਕ ਵਾਰ ਦਿੱਤੇ ਗਏ ਨੰਬਰ ਦੇ ਉੱਤੇ ਅਪਾਇੰਟਮੈਂਟ ਤੁਸੀਂ ਜ਼ਰੂਰ ਲੈ ਕੇ ਆਉਣੀ ਤਾਂ ਕਿ ਇਹਨਾਂ ਦਾ ਤੇ ਤੁਹਾਡਾ ਸਮਾਂ ਸਹੀ ਤਰੀਕੇ ਨਾਲ ਇਸਤੇਮਾਲ ਕੀਤਾ ਜਾਵੇ। ਧੰਨਵਾਦ।